ਇਸ ਭਰਨ ਵਾਸਤੇ ਆਏ ਤੁਸੀਂ ਵੀ ਆਏ ਕੇਂਦਰੀ ਮੰਤਰੀ ਵੀ ਆ ਰਹੇ ਰਾਣਾ ਗੁਰਮੀਤ ਸਿੰਘ ਸੋਢੀ ਕਿੰਨੇ ਵਜੇ ਟਾਈਮ ਤੇ ਕੀ ਪ੍ਰੋਗਰਾਮ ਹੈ?
10 ਵਜੇ ਦਾ ਟਾਈਮ ਦਿੱਤਾ ਹੈ, ਕਾਰਿਆਕਰਤਾ ਸਾਰਾਗੜ੍ਹੀ ਇੱਥੇ ਗੁਰਦੁਆਰੇ ਦਾ ਇਕੱਠੇ ਹੋ ਰਹੇ ਸਾਰੇ ਤੇ ਅੱਜ ਨਾਮਾਂਕਨ ਪੱਤਰ ਜਿਹੜਾ ਹੈ ਰਾਣਾ ਸੋਢੀ ਦਾ ਅਸੀਂ ਭਰਾਵਾਂਗੇ ਔਰ ਪੁਰੀ ਜੀ ਆ ਰਹੇ ਆਪਣੇ ਵਿਚਾਰ ਜਿਹੜੇ ਹੈ ਉਹ ਲੋਕਾਂ ਦੇ ਸਾਹਮਣੇ ਮੋਦੀ ਦੇ ਕੀਤੇ ਹੋਏ ਕੰਮਾਂ ਦਾ ਔਰ ਆਪ ਦੀ ਵੋਟਾਂ ਦੀ ਪ੍ਰਾਰਥਨਾ ਅਪੀਲ ਔਰ ਕਰਨੀ ਹੈ।
ਸਰ ਕਿੰਨੇ ਕੁ ਲੋਕ ਹੋਣਗੇ ਨਾਲ ਉਹਨਾਂ ਦੇ?
ਲੋਕ ਵੀਹ ਵੀਹ ਹਜ਼ਾਰ ਲੋਕਾਂ ਦਾ ਇੱਛਾ ਸਾਡਾ ਸਾਰੇ ਤੋਂ ਥੋੜ੍ਹੇ ਥੋੜ੍ਹੇ ਮੈਨ ਮੈਨ ਬੰਦੇ ਅਸੀਂ ਸੱਦ ਕੇ ਇਕੱਠੇ ਕੀਤੇ।
ਹਾਂਜੀ, ਇੱਥੇ ਅਸੀਂ ਅੱਜ ਮੈਂ ਵੀਰਪਾਲ ਕੌਰ ਖੋਸਾ, ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ ਫਿਰੋਜ਼ਪੁਰ ਬੀਜੇਪੀ। ਅੱਜ ਅਸੀਂ ਸਰਦਾਰ ਰਾਣਾ ਗੁਰਮੀਤ ਸਿੰਘ ਸੋਢੀ ਜੀ ਉਹਨਾਂ ਦੇ ਹੱਕ ਵਿੱਚ ਇੱਥੇ ਪਹੁੰਚੇ ਆ। ਅੱਜ ਨੋਮੀਨੇਸ਼ਨ ਹੋ ਰਿਹਾ, ਇਸ ਕਰਕੇ ਜਿਹੜਾ ਹੈਗਾ ਅਸੀਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈਗੀ ਆ ਦਿਲੋਂ ਸਾਰੇ ਹਮਾਇਤ ਕਰਦੇ ਆ ਔਰ ਇਹ ਜਿਹੜੀ ਸੀਟ ਜਿੱਤ ਕੇ ਰਾਣਾ ਗੁਰਮੀਤ ਸਿੰਘ ਸੋਢੀ ਦੀ ਝੋਲੀ ਵਿੱਚ ਪਾਵਾਂਗੇ ਤੇ ਮੁੜ ਤੋਂ ਅਸੀਂ ਬੀਜੇਪੀ ਸਰਕਾਰ ਬਣਾਵਾਂਗੇ।
ਕਿੰਨਾ ਕੁ ਇਕੱਠ ਤੁਸੀਂ ਦੇਖ ਸਕਦੇ ਹੋ?
ਇਕੱਠ ਬਹੁਤ ਹੋ ਜਾਣਾ ਜੀ, ਤੁਹਾਡੇ ਸਾਹਮਣੇ ਹੀ ਆ ਰਹੇ ਆ ਹਜੇ। ਹਾਂਜੀ, ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਮੰਤਰੀ ਵੀ ਆ, ਕੇਂਦਰੀ ਮੰ-
ਹਾਂਜੀ।
ਕੇਂਦਰੀ ਮੰਤਰੀ ਵੀ ਆ ਰਹੇ ਨੇ?
ਹਾਂਜੀ ਹਾਂਜੀ ਸਾਰੇ ਆ ਰਹੇ ਆ ਜੀ।
ਕੀ ਨਾਮ ਤੁਹਾਡਾ ਜੀ?
ਵੀਰਪਾਲ ਖੋਸਾ ਜੀ, ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ ਫਿਰੋਜ਼ਪੁਰ।
ਸ਼ੁਰੂ ਕਰ ਰਹੇ ਹੋ ਨਾਮਜ਼ਦਗੀ ਫਾਰਮ ਜਿਹੜਾ ਗੁਰਦੁਆਰੇ ਦਾ ਕਿੱਦਾਂ ਦੇਖਦੇ ਹੋ
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਆਇਆ। ਇੱਥੇ ਇਹ ਬੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਸਾਰਾਗੜ੍ਹੀ ਗੁਰਦੁਆਰਾ ਸਾਹਿਬ, ਜਿੱਥੇ ਮੈਂ ਹਮੇਸ਼ਾ ਮੱਥਾ ਟੇਕ ਕੇ ਅਗਾਂਹ ਨੂੰ ਕਾਗਜ਼ ਭਰੀਦੇ ਨੇ। ਔਰ ਅੱਜ ਲੋਕਾਂ ਦਾ ਇੱਕ ਹੜ੍ਹ ਆ ਗਿਆ ਹੈ। ਲੋਕਾਂ ਦੇ ਮਨ ਦੀ ਇੱਛਾ ਹੈ ਕਿ ਉਹ ਐਤਕੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣ। ਔਰ ਮੈਂ ਆਪਣੀ ਹਾਈ ਕਮਾਂਡ ਦਾ, ਪ੍ਰਧਾਨ ਮੰਤਰੀ ਜੀ ਦਾ, ਅ, ਅਮਿਤ ਸ਼ਾਹ ਜੀ ਦਾ, ਨੱਡਾ ਜੀ ਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਇਹ ਜ਼ਿੰਮੇਵਾਰੀ ਸੌਂਪੀ ਹੈ। ਔਰ ਲੋਕਾਂ ਦਾ ਪਿਆਰ ਵੇਖ ਕੇ ਮੈਂ ਅੱਜ ਉਹਨਾਂ ਨੂੰ ਕਹਿ ਸਕਦਾ ਬੜਾ ਯਕੀਨ ਤੌਰ ਤੇ ਕਿ ਅਸੀਂ ਇਹ ਜਿਹੜੀ ਫਿਰੋਜ਼ਪੁਰ ਲੋਕ ਸਭਾ ਹੈ, ਇਹ ਜਿੱਤ ਕੇ ਅਸੀਂ ਬੀਜੇਪੀ ਦੀ ਜਿਹੜੀ 400 ਵਾਲੀ ਕਿਟੀ ਹੈ, ਉਹਦੇ ਵਿੱਚ ਅਸੀਂ ਇੱਕ ਸੀਟ ਇਹ ਪਾ ਕੇ ਹਿੱਸਾ ਜਿਹੜਾ ਹੈਗਾ ਬਣਾਵਾਂਗੇ। ਬਾਕੀ ਦੀਆਂ ਸੀਟਾਂ ਵੀ ਜਿੱਤਾਂਗੇ ਪੰਜਾਬ, ਪਰ ਇਹ ਅਸੀਂ ਬਹੁਮਤ ਨਾਲ
ਸਰ, ਲਗਾਤਾਰ ਜਿੱਦਾਂ ਕਿਸਾਨ ਵਿਰੋਧ ਵੀ ਕਰਦੇ ਤੁਹਾਡਾ ਨਜ਼ਰ ਆ ਰਿਹਾ, ਉਹਨਾਂ ਨੂੰ ਕਿੱਦਾਂ ਮਨਾਉਣ ਦੀ ਕੋਸ਼ਿਸ਼ ਹੋਊਗੀ ਤੁਹਾਡੀ
ਨਹੀਂ ਮੇਰਾ ਵਿਰੋਧ ਕਿੱਥੇ ਕਰ ਰਹੇ ਨੇ ਯਾਰ ਤੁਸੀਂ ਇਹ ਗੱਲ ਕਿਹਾ ਬੀਜੇਪੀ ਇਹ ਇੱਕ ਜਿਹੜੀ ਕੁਝ ਐਸੇ ਲੋਕ ਅੰਸ਼ ਹੈਗੇ ਨੇ, ਉਹ ਕਿਸਾਨ ਨਹੀਂ ਹੈਗੇ।
ਸਰ ਬੀਜੇਪੀ ਦਾ ਵਿਰੋਧ ਹੋ ਰਿਹਾ ਜਿਹੜਾ ਗੁਰੂ ਸਾਹਿਬ ਜੀ।
ਕਿਸਾਨ ਤਾਂ ਤੇ ਜਿਹੜੇ 5 5 10 ਬੰਦੇ ਜਿਹੜੇ ਨੇ ਐਵੇਂ ਰੌਲਾ ਪਾਉਣ ਉਹ ਤੇ ਇੱਕ ਆਪੋਜੀਸ਼ਨ ਹੈ ਚਾਹੇ ਉਹ ਰੌਲਾ ਪਾ ਕੇ ਕਰ ਲੈਣ ਚਾਹੇ ਉਹ ਅ, ਸਾਡੇ ਸਾਹਮਣੇ ਆ ਕੇ ਲੜ ਲੈਣ ਚਾਹੇ ਸਾਡੀ ਵੈਸੇ ਸਟੇਜ ਤੇ ਕੋਈ ਅ, ਬਦਖੋਈ ਕਰ ਦੇਣ ਲੇਕਿਨ ਉਹ ਇੱਕ ਆਪੋਜੀਸ਼ਨ ਦੇ ਤੌਰ ਤੇ ਗੱਲ ਕਰਦੇ ਨੇ ਜਾਂ ਕਈ ਜਿਹੜੇ ਉਹਦੇ ਵਿੱਚ ਸ਼ਰਾਰਤੀ ਅੰਸ਼ ਵੀ ਹੈਗੇ ਨੇ।
ਰਾਏ ਰਾਣਾ ਜੀ
ਰਾਣਾ ਜੀ, ਮੁਕਾਬਲਾ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਬੀਜੇਪੀ ਦਾ ਕਾਂਗਰਸ
ਸੋ ਮੁਕਾਬਲਾ ਜਿਹੜਾ ਹੈਗਾ ਜੀ, ਦੇਖੋ ਇਸ ਵੇਲੇ ਤਾਂ ਬੀਜੇਪੀ ਉੱਤੇ ਚੱਲ ਰਹੀ ਜੀ।
ਹੂੰ
ਮੁਕਾਬਲਾ ਜਿਹੜੇ ਦੂਜੇ ਕੈਂਡੀਡੇਟ ਨੇ ਉਹਨਾਂ ਤੋਂ ਪੁੱਛਣਾ ਪਏਗਾ ਵੀ ਉਹ ਕਿ ਮੁਕਾਬਲੇ ਚ ਆਉਂਦੇ ਕਿ ਨਹੀਂ ਆਉਂਦੇ।
ਇਹ ਤੁਸੀਂ ਕੀ ਸਮਝਦੇ ਹੋ?
ਮੇਰਾ ਮੈਂ ਤਾਂ ਸਮਝਦਾ ਨਹੀਂ ਵੀ ਉਹ ਮੁਕਾਬਲੇ ਚ ਨੇ।
ਇਹ ਨਹੀਂ ਇਹ
ਰਾਣਾ ਜੀ ਕਿੰਨੀਆਂ ਸੀਟਾਂ
ਲੈ ਕੇ ਜਾਓ ਜੀ ਪੰਜਾਬ ਸੀਟਾਂ ਕਿੰਨੇ ਜਿੱਤ ਗਏ
ਹਾਂਜੀ ਸਾਡੀਆਂ ਸੀਟਾਂ ਆਉਣਗੀਆਂ 13 ਵੀ ਆ ਸਕਦੀਆਂ ਨੇ ਜੇ ਝਟਕਾ ਵੱਜ ਗਿਆ ਤੇ ਨਹੀਂ ਤਾਂ 9-10 ਤਾਂ ਪੱਕੀਆਂ ਨੇ।
ਨਹੀਂ ਸਰ ਗੱਲ ਕਰਦੇ ਜਿੱਦਾਂ ਮੋਦੀ ਸਾਹਿਬ ਨੇ ਕਿਹਾ ਸੀ ਕਿ
ਮਹਾਰਾਜਾ ਅਮਰਿੰਦਰ ਸਿੰਘ ਸਾਹਿਬ ਆਉਣਗੇ ਜੀ ਤੁਹਾਡੇ ਇੱਥੇ ਅਮਰਿੰਦਰ ਸਿੰਘ ਜੀ ਮਹਾਰਾਜਾ ਅਮਰਿੰਦਰ ਸਿੰਘ ਜੀ ਤੁਹਾਡੇ ਲਈ ਇੱਥੇ ਅਹ, ਅਗਲੇ ਦਿਨਾਂ ਚਾਹਣਗੇ ਜੀ ਚੋਣ ਪ੍ਰਚਾਰ ਕਰਨ ਲਈ?
ਦੇਖੋ ਉਹਨਾਂ ਦੀ ਅਹ, ਤਬੀਅਤ ਠੀਕ ਨਹੀਂ ਹੈਗੀ ਤੇ ਵੈਸੇ ਉਹਨਾਂ ਦਾ ਆਸ਼ੀਰਵਾਦ ਮੇਰੇ ਨਾਲ ਹਮੇਸ਼ਾ ਹੀ ਹੈਗਾ।
ਜੀ ਓਕੇ।
ਉਹਨਾਂ ਨੇ ਮੈਨੂੰ ਟੈਲੀਫੋਨ ਤੇ ਵੀ ਵਧਾਈ ਦਿੱਤੀ ਹੈ ਔਰ ਜੇ ਉਹਨਾਂ ਦੀ ਤਬੀਅਤ ਠੀਕ ਹੋਈ ਸਮਾਂ ਬਹੁਤ ਘੱਟ ਹੈ ਨਾ ਅਸੀਂ ਸਮੇਂ ਦੇ ਮੁਤਾਬਕ ਜਿਹੜਾ ਹੈਗਾ ਸਾਡੇ ਕੋਲ 16 17 ਦਿਨ ਹੀ ਰਹਿ ਗਏ।
ਜੀ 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 ਕਾਫੀ ਪਛੜ ਗਈ ਕਿਉਂ ਅਹ, ਜਿਹੜੀ ਟਿਕਟ ਅਨਾਉਂਸ ਹੋਈ ਕਾਫੀ ਪਛੜ ਕੇ ਹੋਈ, ਕੀ ਕੋਈ ਵਿਵਾਦ ਸੀ
ਦੇਖੋ ਕਈ ਕਈ ਕੋਈ ਐਸੀ ਗੱਲ ਨਹੀਂ, ਕਈ ਵਾਰੀ ਜਿਹੜੀ ਪਾਰਟੀਆਂ ਨੇ ਉਹਨਾਂ ਨੂੰ ਸਰਵੇ ਕਰਾਉਣੇ ਪੈਂਦੇ, ਰੀਸਰਵੇ ਕਰਾਉਣੇ ਪੈਂਦੇ, ਡਿਸੀਜਨ ਲੈਣਾ ਪੈਂਦਾ ਹੈ। ਹਿੰਦੁਸਤਾਨ ਦੇ ਸਾਰੀ ਥਾਂ ਤੇ ਇਲੈਕਸ਼ਨਸ ਹੋ ਰਹੇ ਸੀਗੇ, ਹਾਈ ਕਮਾਂਡ ਵੀ ਬਿਜ਼ੀ ਸੀ, ਕੋਈ ਐਸੀ ਗੱਲ ਨਹੀਂ। ਅਸੀਂ ਲੇਟ ਨਹੀਂ ਹੈਗੇ, ਸਮਾਂ ਘੱਟ ਹੈ।
ਰਾਣਾ ਜੀ ਸਾਰੇ ਲੈ ਕੇ ਚੱਲੋਗੇ ਫਿਰ
ਲੇਟ ਹੋਣਾ ਤੇ ਸਮਾਂ ਘੱਟ ਹੋਣ ਦੀ ਗੱਲ 'ਚ ਫਰਕ ਹੈ।
ਜੀ
ਲੇਟ ਇਸ ਕਰਕੇ ਨਹੀਂ ਹੈਗੇਗੇ ਕਿ ਜਿਹੜਾ ਮੋਦੀ ਸਾਹਿਬ ਦਾ 10 ਸਾਲ ਦਾ ਉਹਨਾਂ ਦਾ ਕਾਰਿਆਕਾਲ ਰਿਹਾ, ਉਹਦੇ ਜਿਹੜੇ ਕੰਮ ਕੀਤੇ ਨੇ ਭਾਰਤੀ ਜਨਤਾ ਪਾਰਟੀ ਨੇ, ਅਸੀਂ ਲੋਕਾਂ ਤੱਕ ਉਹ ਯਾਦ ਕਰਾਉਣੇ ਨੇ ਤੇ ਨਵੇਂ ਕੰਮਾਂ ਦੀ ਗੱਲ ਦੱਸਣੀ ਹੈ। ਇਹ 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 ਸਾਡਾ ਕੰਮ
ਰਾਣਾ ਜੀ ਸਾਰਿਆਂ ਨੂੰ ਫਿਰ ਲੈ ਕੇ ਚੱਲੋਗੇ
ਮੋਦੀ ਸਾਹਿਬ ਵੱਲੋਂ ਕਿਹਾ ਗਿਆ ਕਿ ਰਾਣਾ ਸਾਹਿਬ ਜੀ ਜੇ ਤੀਜੀ ਵਾਰ ਆ-
ਸਾਰਿਆਂ ਨੂੰ ਨਾਲ ਲੈ ਕੇ ਜਾ ਰਹੇ ਹਾਂ ਜੀ ਸਾਰੇ ਮੇਰੀ ਇਮਦਾਦ ਕਰ ਰਹੇ ਨੇ, ਜਾਖੜ ਸਾਹਿਬ ਕਰ ਰਹੇ ਨੇ ਅਹ, ਅਹ, ਨੌ ਹਲਕਿਆਂ ਦੇ ਸਾਰੇ ਲੋਕ ਜੈਨੀ
ਰਾਣਾ ਜੀ ਜੇ ਤੀਜੀ ਵਾਰ
ਜੀ ਜੀ
ਜੀ ਆਏ ਹੋਏ ਨੇ ਇੱਥੇ ਫਾਜ਼ਿਲਕਾ ਤੋਂ ਅਹ, ਮੈਡਮ ਆਏ ਹੋਏ ਨੇ ਅਹ, ਬੱਲੂਆਣਾ ਤੋਂ ਸਾਰੇ ਲੋਕ ਪਹੁੰਚੇ ਹੋਏ ਨੇ।
ਪੁਰਾਣੇ ਜੇ ਪੁਰਾਣੇ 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 ਬੀਜੇਪੀ ਦੇ ਆਗੂ ਤੁਹਾਡੇ ਨਾਲ ਸਹਿਮਤ ਰਹਿਣਗੇ ਨਾ
ਪੂਰੀ ਲੀਡਰਸ਼ਿਪ ਆਏਗੀ।
ਬਿਲਕੁਲ ਸਹਿਮਤ ਸਾਰੇ ਮੇਰੇ ਨਾਲ ਸਾਰੇ ਮੇਰੇ।
ਜੀ।